ਅੱਜ ਜਿਹੜਾ ਇਹ ਮੂਰਤੀ ਦਾ ਅਨਾਵਰਣ ਹੋਇਆ, ਸਟੈਚੂ ਦਾ ਅਨਾਵਰਣ ਹੋਇਆ, ਇਹ ਸਤਪ੍ਰਕਾਸ਼ ਜੀ ਪ੍ਰਭਾਕਰ ਜੀ ਦੀ ਮੂਰਤੀ ਹੈ। ਇਹਨਾਂ ਨੇ ਦੇਸ਼ ਦੇ ਸਮਾਜ ਵਾਸਤੇ ਆਪਣੀ ਜਾਨ ਨਿਛਾਵਰ ਕਰ ਦਿੱਤੀ। शहीदों की चिताओं पर लगेंगे हर बरस मेले, वतन पर मर मिटने वालों का बस यही बाकी निशान होगा। ਜਿਹੜੇ ਲੋਕ ਦੇਸ਼ ਦੇ ਸਮਾਜ ਦਾ ਕੰਮ ਕਰਦੇ ਨੇ, ਉਹਨਾਂ ਦਾ ਨਾਮ ਯੁੱਗਾਂ ਤੱਕ ਰਹਿੰਦਾ ਹੈ। ਪ੍ਰਭਾਕਰ ਜੀ ਨੇ ਹਰ ਗਰੀਬ ਮਜ਼ਦੂਰ ਜੋ ਵੀ ਵਿਅਕਤੀ ਇਹਨਾਂ ਨਾਲ ਗਿਆ, ਉਹਦੇ ਵਾਸਤੇ ਦਿਨ ਰਾਤ ਨਾਲ ਖੜੇ ਨੇ। ਪ੍ਰਭਾਕਰ ਜੀ ਜਦੋਂ ਰਾਜ ਪੰਜਾਬ ਦੇ ਵਿੱਚ ਆਤੰਕਵਾਦ ਦਾ ਦੌਰ ਸੀ, ਜਦੋਂ ਭੈਣਾਂ ਦੀ ਰਾਖੀ ਖੋਈ ਜਾ ਰਹੀ ਸੀ, ਜਦੋਂ ਮਾਵਾਂ ਦੇ ਲਾਲ ਖੋਏ ਜਾ ਰਹੇ ਸੀ, ਜਦੋਂ ਪਤਨੀ ਦਾ ਸੁਹਾਗ ਉਜੜ ਰਿਹਾ ਸੀ, ਬੱਸਾਂ ਤੋਂ ਉਤਾਰ ਕੇ ਨਿਰਦੋਸ਼ ਵਿਅਕਤੀਆਂ ਦੀ ਹੱਤਿਆ ਹੋ ਰਹੀ ਸੀ, ਜਦੋਂ ਪੰਜਾਬ ਦੇ ਵਿੱਚ ਕੋਈ ਬੋਲਣ ਵਾਲਾ ਨਹੀਂ ਸੀ, ਸਤ ਪ੍ਰਕਾਸ਼ ਜੀ ਪ੍ਰਭਾਕਰ ਉਸ ਸਮੇਂ ਪੂਰੇ ਪੰਜਾਬ ਦਾ ਭ੍ਰਮਣ ਕੀਤਾ। ਰਾਸ਼ਟਰੀ ਸੁਰੱਖਿਆ ਸਮਿਤੀ ਦੇ ਨੇਤਰਤਵ ਵਿੱਚ ਸਤ ਪ੍ਰਕਾਸ਼ ਜੀ ਪ੍ਰਭਾਕਰ ਦੇ ਉੱਪਰ ਵਿਸ਼ ਇਹਦੇ ਵਾਈਸ ਪ੍ਰਧਾਨ ਦੀ ਜ਼ਿੰਮੇਵਾਰੀ ਸੀ ਤੇ ਮੇਰੇ ਕੋਲ ਰਾਜਪੁਰਾ ਦੇ ਸੰਯੋਜਕ ਦੀ ਜ਼ਿੰਮੇਵਾਰੀ ਸੀ। ਮੈਂ ਉਹਨਾਂ ਨਾਲ ਪੂਰਾ ਪੰਜਾਬ ਦਾ ਭ੍ਰਮਣ ਕੀਤਾ। ਜਿੱਥੇ ਜਿੱਥੇ ਪੁਲਿਸ ਵੀ ਨਹੀਂ ਜਾਂਦੀ ਸੀ, ਰਾਸ਼ਟਰੀ ਸੁਰੱਖਿਆ ਸਮਿਤੀ ਉੱਥੇ ਪਹੁੰਚੀ। ਇਹ ਡਾਕਟਰ ਸਾਹਿਬ ਹਰਬੰਸ ਲਾਲ ਜੀ ਖੜੇ ਨੇ, ਇਹ ਵੀ ਰਾਸ਼ਟਰੀ ਸੁਰੱਖਿਆ ਸਮਿਤੀ ਦੇ ਸਰਹੰਦ ਦੇ ਸੰਯੋਜਕ ਸੀ। ਉਸ ਟਾਈਮ ਅੱਤਵਾਦ ਦਾ ਦੌਰ ਸੀ ਔਰ ਸੋਲਾਂ ਮਾਰਚ ਦੀ ਕਾਲੀ ਸ਼ਾਮ ਨੂੰ ਦੋ ਸਿਰਫਿਰੇ ਨੌਜਵਾਨਾਂ ਨੇ, ਜਿਨ੍ਹਾਂ ਨੂੰ ਇਹ ਦੇਸ਼ ਭਗਤੀ ਰਾਸ ਨਾ ਆਈ, ਜਿਨ੍ਹਾਂ ਨੂੰ ਹਿੰਦੂ ਸਿੱਖ ਏਕਤਾ ਰਾਸ ਨਾ ਆਈ, ਜਿਹੜੇ ਸਾਡੇ ਏਕਾ ਤੋੜਨ ਚਾਹੁੰਦੇ ਸੀ, ਉਹ ਸਿਰਫਿਰੇ ਨੌਜਵਾਨਾਂ ਨੇ ਪ੍ਰਭਾਕਰ ਜੀ ਨੂੰ ਸਾਡੇ ਤੋਂ ਸਦਾ ਸਦਾ ਲਈ ਖੋਹ ਲਿਆ। ਪ੍ਰਭਾਕਰ ਜੀ ਜਿਹੜੀ ਯਾਦਾਂ ਨੇ, ਉਹਨਾਂ ਜਿਹੜੇ ਕੰਮ ਨੇ, ਉਹਨਾਂ ਦੀ ਜਿਹੜੀ ਦੇਸ਼ ਭਗਤੀ ਹੈ, ਅਸੀਂ ਆਉਣ ਵਾਲੀ ਨੌਜਵਾਨੀ ਦੀ ਪੀੜ੍ਹੀ ਦੇ ਵਿੱਚ ਇਹ ਜਗਾਉਣਾ ਚਾਹੁੰਦੇ ਹਾਂ। ਇਸ ਕਰਕੇ ਅੱਜ ਉਹਨਾਂ ਦੀ ਸਮਾਰਿਕਾ ਦਾ ਵਿਮੋਚਨ ਵੀ ਹੋਇਆ, ਜੋ ਸਮਾਰਿਕਾ ਪੂਰੇ ਭਾਰਤ ਦੇ ਵਿੱਚ ਜਾਏਗੀ, ਤੇ ਸਟੈਚੂ ਦਾ ਅਨਾਵਰਣ ਵੀ ਹੋਇਆ।
ਤੇ ਕੌਣ ਕੌਣ ਆਇਆ ਸੀਗਾ ਜੀ ਅੱਜ ਦੇ ਇਸ ਸ਼ਹੀਦੀ?
ਭਾਰਤ ਸਰਕਾਰ ਦੇ ਮੰਤਰੀ ਲਾਲਪੁਰਾ ਜੀ ਆਏ ਸੀ, ਅਵਿਨਾਸ਼ ਜੈਸਵਾਲ ਜੀ, ਸੰਗਠਨ ਮੰਤਰੀ ਰਾਸ਼ਟਰੀ ਸੁਰੱਖਿਆ ਸਮਿਤੀ, ਔਰ ਦੇਸ਼ ਦੇ ਮਹਾਨ ਸੰਤ ਅਯੋਧਿਆ ਧਾਮ ਤੋਂ ਇਹ ਆਪ ਜੀ ਨਾਲ ਖੜੇ ਨੇ, ਸਵਾਮੀ ਅਖਲੇਸ਼ਵਰ ਦਾਸ ਜੀ ਤਿਆਗੀ ਜੀ ਅਯੋਧਿਆ ਤੋਂ ਆਏ ਨੇ, ਪੁਸ਼ਕਰ ਤੋਂ ਸਵਾਮੀ ਜੀ ਆਏ ਨੇ, ਪ੍ਰਯਾਗਰਾਜ ਤੋਂ ਸਵਾਮੀ ਜੀ ਆਏ ਨੇ, ਇਹ ਸਾਡੇ ਨਾਲ ਹੀ ਖੜੇ ਨੇ, ਔਰ ਗੰਗਾ ਸਾਗਰ ਤੋਂ ਵੀ ਸੰਤ ਆਏ ਨੇ, ਪੂਰੇ ਹਿੰਦੁਸਤਾਨ ਦੇ ਮੇਨ ਮੇਨ ਹਸਤੀਆਂ ਤੋਂ ਸੰਤ ਆਏ ਨੇ।
ਪ੍ਰਭਾਕਰ ਜੀ ਦੇ ਕੋਈ ਪਰਿਵਾਰਿਕ ਮੈਂਬਰ ਚੋਂ ਵੀ ਇੱਥੇ ਮੌਜੂਦ ਹੈ ਔਰ ਉਹਨਾਂ ਦਾ ਕੀ ਯੋਗਦਾਨ ਹੈ ਇਸ ਮੂਰਤੀ ਅਨਾਵਰਣ ਵਿੱਚ?
ਮੈਂ ਇੱਕ ਗੱਲ ਕਲੀਅਰ ਕਰਨਾ ਚਾਹਾਂਗਾ, ਮਹਾਵੀਰ ਕ੍ਰਾਂਤੀ ਸੇਵਾ ਸੰਘ ਹਰ ਸਾਲ ਨੇਤਾ ਜੀ ਸੁਭਾਸ਼ ਚੰਦਰ ਬੋਸ ਦਾ ਜਨਮ ਦਿਨ ਮਨਾਉਂਦਾ ਹੈ। ਨੇਤਾ ਜੀ ਸੁਭਾਸ਼ ਚੰਦਰ ਬੋਸ ਦੇ ਕੰਮ ਸਾਨੂੰ ਵਧੀਆ ਲੱਗੇ, ਅਸੀਂ ਉਹਨਾਂ ਦਾ ਜਨਮ ਦਿਨ ਮਨਾਉਂਦੇ ਹਾਂ। ਮੈਂ ਨੇਤਾ ਜੀ ਸੁਭਾਸ਼ ਚੰਦਰ ਬੋਸ ਦੇ ਪਰਿਵਾਰ ਨੂੰ ਮਿਲਿਆ ਨਹੀਂ, ਮੈਂ ਉਹਨਾਂ ਨੂੰ ਜਾਣਦਾ ਨਹੀਂ ਉਹਨਾਂ ਦਾ ਮਕਾਨ ਨੰਬਰ ਕੀ ਹੈ, ਉਹ ਕਿਹੜੇ ਸ਼ਹਿਰ ਰਹਿੰਦੇ ਨੇ, ਪਰ ਉਹਨਾਂ ਦੇ ਕੰਮਾਂ ਨੂੰ ਯਾਦ ਕੀਤਾ ਜਾਂਦਾ ਹੈ। ਮੈਂ ਪ੍ਰਭਾਕਰ ਜੀ ਅਸੀਂ ਜਿਹੜਾ ਕੰਮ ਕਰ ਰਹੇ ਹਾਂ, ਉਹਦੇ ਪਰਿਵਾਰ ਕਰਕੇ ਉਹਦਾ ਕੰਮ ਨਹੀਂ ਕਰ ਰਹੇ, ਉਹਦੇ ਪਰਿਵਾਰ ਕਰਕੇ ਮੂਰਤੀ ਨਹੀਂ ਲਗਾਈ।
ਨਹੀਂ, ਸਿਰਫ ਆਪਾਂ ਇਹ ਗੱਲ ਕਰ ਰਹੇ ਵੀ ਅੱਜ ਦਾ ਸ਼ਹੀਦੀ ਸਮਾਗਮ ਹੈ ਅ, ਪ੍ਰਭਾਕਰ ਜੀ ਦਾ ਹੈ, ਉਹਨਾਂ ਦੇ ਪਰਿਵਾਰ ਵਿੱਚੋਂ ਵੀ ਕੋਈ ਆਇਆ ਤੇ ਉਹਨਾਂ ਦਾ ਮੂਰਤੀ ਵਿੱਚ ਕੀ ਯੋਗਦਾਨ ਹੈ?
ਉਹਨਾਂ ਦੇ ਪਰਿਵਾਰ ਜੋ ਉਹਨਾਂ ਦੇ ਪਰਿਵਾਰ ਵਿੱਚੋਂ ਉਹਨਾਂ ਦਾ ਬੇਟਾ ਆਇਆ ਹੈ, ਉਹਨਾਂ ਦੀ ਬਹੂ ਆਈ ਹੈ, ਉਹਨਾਂ ਦੀ ਬੇਟੀ ਆਈ ਹੈ, ਉਹਨਾਂ ਦਾ ਦਮਾਦ ਆਇਆ ਹੈ, ਉਹਨਾਂ ਦਾ ਚਾਚਾ ਆਇਆ ਹੈ, ਉਹਨਾਂ ਦੀ ਚਾਚੀ ਆਈ ਹੈ। ਪਰਿਵਾਰ ਦੇ ਸਦੱਸ ਸਾਰੇ ਆਏ ਨੇ ਇੱਥੇ, ਪਰ ਇਹ ਪਰਿਵਾਰ ਦਾ ਪ੍ਰੋਗਰਾਮ ਨਹੀਂ, ਇਹ ਸਮਾਜ ਦਾ ਪ੍ਰੋਗਰਾਮ ਹੈ। ਮੈਂ ਆਪ ਰਾਹੀਂ ਇਹ ਗੱਲ ਕਲੀਅਰ ਕਰਨਾ ਚਾਹੁੰਦਾ ਕਿ ਪਰਿਵਾਰ ਵਾਸਤੇ ਅਸੀਂ ਪ੍ਰੋਗਰਾਮ ਨਹੀਂ ਕਰਿਆ। ਅਸੀਂ ਪ੍ਰਭਾਕਰ ਜੀ ਜੋ ਕੰਮ ਸੀ, ਜੋ ਨੇਕ ਕੰਮ ਸੀ, ਉਹ ਸਮਾਜ ਦੇ ਵਿੱਚ ਲੈ ਜਾ ਲੈ ਜਾ ਰਹੇ ਹਾਂ, ਉਹਨਾਂ ਕਰਕੇ ਇਹ ਕੰਮ ਹੋਇਆ।
ਪ੍ਰਭਾਕਰ ਜੀ ਅਮਰ ਰਹੇ।
कहना है, आज आपके फादर साहब को याद करके शहीदी समागम मनाया जा रहा है और श्रद्धा के सुमन भेंट किए जा रहे हैं।
अ, मेरे लिए बड़े गर्व की बात है कि मैं उस प्रभाकर जी की बेटी हूँ जिन्होंने सिर्फ मेरे पिता बन के नहीं बल्कि नगर पिता का निर्वाह किया और समाज की सेवा की। लोग बड़े सारे मंत्र का जाप करते हैं, मेरे पिता ने एक ही मंत्र का जाप किया, तन समर्पित मन समर्पित और ये जीवन समर्पित, चाहता हूँ देश की धरती तुझे कुछ और भी दूँ।
भारत माता की।
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਸ਼ਹੀਦ ਪ੍ਰਭਾਕਰ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਤੇ ਮੈਂ ਇਹ ਕਹਿ ਸਕਦਾ ਵੀ ਜਿਹੜੀ ਮਹਾਂ ਮਹਾਂ ਕ੍ਰਾਂਤੀ ਸੇਵਾ ਦਲ, ਮਹਾਵੀਰ ਕ੍ਰਾਂਤੀ ਸੇਵਾ ਦਲ ਦੇ ਪ੍ਰਧਾਨ ਚੱਕਰਵਰਤੀ ਜੀ ਤੇ ਉਹਨਾਂ ਦੇ ਮੈਂਬਰ ਦਾ ਵੀ ਉਹਨਾਂ ਨੇ ਬਹੁਤ ਮਿਹਨਤ ਕਰਕੇ ਅੱਜ ਸ਼ਹੀਦ ਪ੍ਰਭਾਕਰ ਜੀ ਦੀ ਮੂਰਤੀ ਦੀ ਅ, ਸਥਾਪਨਾ ਕਰਾਈ।
मैं इसका समर्थन करता हूं और एनजीओ यूनियन का अध्यक्ष होने के नाते हम इस मुद्दे को पूरे देश के अंदर चलाएंगे।